ਇੱਥੇ ਟਮਾਟਰ ਕੱਟ ਰਹੀ ਸੀ, ਹੁਣ ਇਹਨੂੰ ਪਤਾ ਨਹੀਂ ਕੀ ਹੋਇਆ ਤੇ ਇਹ ਜਾ ਕੇ ਉੱਪਰ ਬਹਿ ਗਈ ਆ। ਉੱਪਰ ਕੀ ਦੇਖ ਰਹੀ ਹੈ?
ਉਹ ਨਾ ਉੱਥੋਂ ਹਵਾਈ ਜਹਾਜ਼ ਨਿਕਲਿਆ ਸੀ, ਮੈਂ ਉਹਨੂੰ ਦੇਖ ਰਹੀ ਸੀ, ਦੇਖੋ ਨਿਕਲਿਆ ਹਵਾਈ ਜਹਾਜ਼।
ਹਵਾਈ ਜਹਾਜ਼?
ਹਾਂ, ਇੱਥੋਂ ਨਿਕਲਿਆ ਸੀ ਹਵਾਈ ਜਹਾਜ਼। ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ?
ਹੋਰ ਨਾ ਹੋਵੇ ਹਵਾਈ ਜਹਾਜ਼ ਹੈ ਤੇ ਚੱਲ।
ਹਾਂ, ਇਹਨਾਂ Guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਚਾਹ ਪੀਣ ਲੱਗੀ ਸੀ ਸਵੇਰੇ ਸਵੇਰੇ। ਆ ਦੇਖੋ, ਇਹ ਚਾਹ ਰੱਖੀ ਤੇ ਨਮਕੀਨ। ਸਾਢੇ ਸੱਤ ਹੋ ਗਏ, ਅੱਜ ਲੇਟ ਉੱਠੀ। ਫਟਾਫਟ ਚਾਹ ਪੀ ਕੇ ਰੋਟੀ ਬਣਾਉਣ ਜਾਣਾ ਮੈਂ। ਰੋਟੀ ਬਣਾ ਕੇ ਫਿਰ ਇਹਨਾਂ ਨੂੰ ਪੈਕ ਕਰਨੀ ਹੈ। ਦੇਖੀਏ ਮੇਰੇ ਹਸਬੈਂਡ ਕੀ ਕਰਦੀ ਆ। ਦੇਖੋ, ਆ ਦੇਖੋ, ਬਾਹਰ ਆ ਰਹੇ ਆ, ਤਿਆਰ ਤਿਉਰ ਹੋ ਗਏ ਸਵੇਰੇ ਸਵੇਰੇ। ਇਹਨਾਂ ਨੇ ਕੰਮ ਤੇ ਜਾਣਾ ਵਾ। ਕਹਿੰਦੇ ਮੈਂ ਜਾ ਰਿਹਾ, ਡਾਂਸ ਕਰੀ ਜਾਂਦੇ, ਬੜੇ ਖੁਸ਼ ਲੱਗ ਰਹੇ। ਕੀ ਗੱਲ ਹੈ? ਚਾਹ ਚੂ ਪੀ ਕੇ ਹਟ ਚੁੱਕੀ ਹਾਂ। ਨਮਕੀਨ ਦਾ ਡੱਬਾ ਪਿਆ ਇੱਥੇ, ਮੈਂ ਉੱਪਰ ਰੱਖ ਦਿੰਦੀ ਹਾਂ ਫਟਾਫਟ। ਉਸ ਤੋਂ ਬਾਅਦ ਆਲੂ ਉਬਾਲੇ ਸੀ, ਆਲੂ ਦੀ ਸਬਜ਼ੀ ਬਣਾਉਣੀ ਆ ਮੈਂ ਅੱਜ। ਆਹ ਦੇਖੋ, ਚਾਹ ਡੁੱਲ ਗਈ ਮੇਰੀ ਸਾਰੀ ਗੈਸ ਤੇ ਥੋੜੀ ਜਿਹੀ। ਆਹ ਦੇਖੋ, ਚਾਹ ਡੁੱਲੀ, ਇਹਨੂੰ ਸਾਫ਼ ਕਰਨਾ ਵਾ। ਆਹ ਦੇਖੋ, ਹੁਣੇ ਭਾਂਡੇ ਧੋਊਂਗੀ, ਫਿਰ ਗੈਸ ਦੁਬਾਰਾ ਸਾਫ਼ ਕਰਨਾ ਪੈਣਾ। ਇੰਨੀ ਵਾਰੀ ਗੈਸ ਸਾਫ਼ ਕਰਦੇ, ਇੰਨੀ ਵਾਰੀ ਬਹੁਤ। ਆਹ ਦੇਖਾਂ ਕੀ ਬਣਾਇਆ ਅੱਜ। ਆਹ ਦੇਖੋ, ਮੈਂ ਆਲੂ ਉਬਾਲੇ ਸੀ, ਆਲੂ ਉਬਾਲੇ ਮੈਂ ਤੁਹਾਨੂੰ ਦਿਖਾਉਂਦੀ ਆਲੂ ਉਬਾਲੇ ਹੋਏ। ਆਹ ਦੇਖੋ, ਮੈਂ ਆਲੂ ਉਬਾਲੇ ਸੀ ਅੱਜ। ਆਲੂ ਉਬਾਲ ਕੇ ਫਿਰ ਮੈਂ ਸਬਜ਼ੀ ਬਣਾਉਂਗੀ, ਫਟਾਫਟ ਬਣ ਜੂਗੀ ਜਲਦੀ। ਕਿਹਦੇ ਵਿੱਚ ਕੱਢਾਂ, ਕਿਹਦੇ ਵਿੱਚ ਕੱਢਾਂ, ਕਿਹਦੇ ਵਿੱਚ? ਆਹ 'ਚ ਹੀ ਕੱਢ ਦਿੰਦੇ ਆ, ਇਹਦੇ ਵਿੱਚ ਕੱਢ ਦਿੰਦੇ ਹਾਂ। ਹਾਂ, ਫਟਾਫਟ ਆਲੂ ਕੱਢ ਕੇ ਉਸ ਤੋਂ ਬਾਅਦ ਮੈਂ ਚਾਹ ਚੂ ਪੀ ਲਈ ਸੀ। ਮੈਂ ਮੈਂ ਕਿਹਾ ਫਟਾਫਟ ਬਣਾਉਂਦਾ। ਆ ਦੇਖ, ਆਲੂ ਉਲੂ ਕੱਢ ਲਿਆ। ਦੇਖੋ, ਡੋਂਗੇ ਚ ਆਲੂ ਪਿਆ, ਪਾਣੀ ਪਿਆ ਵਾ ਤੇ ਫਟਾਫਟ ਮੈਂ ਪਿਆਜ਼ ਟਮਾਟਰ ਕੱਟ ਲੈਂਦੀ ਹਾਂ ਤੜਕਾ ਲਾਉਣ ਵਾਸਤੇ। ਉਸ ਤੋਂ ਬਾਅਦ ਆ ਦੇਖੋ, ਪਿਆਜ਼ ਟਮਾਟਰ ਦੇਖਦੇ। ਮੇਰੇ ਕੋਲ ਪਿਆਜ਼ ਖਤਮ ਹੋ ਗਏ ਸਾਡੇ। ਆ ਦੇਖੋ, ਆ ਦੋ ਚਾਰ ਹੀ ਆਲੂ ਪਏ ਨੇ। ਪਿਆਜ਼ ਦੇਖੋ, ਇਹਦੇ ਵਿੱਚ ਛਿੱਲੜ ਹੀ ਹੋਣਗੇ, ਪਿਆਜ਼ ਤਾਂ ਹੋਣੇ ਨੇ। ਮੈਂ ਖਤਮ ਹੋ ਜਾ, ਮੈਂ ਇਹਨੂੰ ਸਾਫ਼ ਕਰ ਦਾਂਗੀ ਫਿਰ। ਆ ਦੇਖੋ, ਆ ਨਿੱਕੇ ਨਿੱਕੇ ਦੋ ਚਾਰ ਪਿਆਜ਼ ਕੱਟਣੇ ਆ, ਹੋਰ ਕੀ ਕਰਾਂ, ਹੈਗੇ ਨਹੀਂ ਪਿਆਜ਼। ਆ ਦੇਖੋ, ਪਿਆਜ਼ ਪਿਆਜ਼ ਪਿਊਜ਼ ਲੈ ਕੇ ਚੱਲੇ ਬਾਹਰ ਛਿੱਲਣ ਕੱਟਣ। ਛਿੱਲ ਛਾਲ ਕੇ ਰੱਖ ਦਾਂਗੇ, ਫਿਰ ਤੜਕਾ ਲਾ ਦਾਂਗੇ ਫਟਾਫਟ। ਆ ਦੇਖੋ, ਬਾਹਰ ਤਾਂ ਇੰਨਾ ਠੰਡਾ ਹੈ, ਕੂਲਰ ਚੱਲਦਾ ਪਿਆ ਬਾਹਰ ਤਾਂ। ਅੰਦਰ ਇੰਨੀ ਗਰਮੈਸ਼ ਹੈਗੀ, ਇੰਨੀ ਗਰਮੈਸ਼, ਬਹੁਤ ਜ਼ਿਆਦਾ। ਚਾਕੂ ਲੈ ਗਈ ਸੀ? ਹਾਂ, ਚਾਕੂ ਤੇ ਮੈਂ ਭੁੱਲ ਗਈ, ਦਿਮਾਗ ਤੇ ਨਿਕਲ ਗਿਆ ਮੇਰੇ। ਪਿਆਜ਼ ਪੂਜ ਛਿੱਲੇ ਲਈ ਆ, ਛਿੱਲੜ ਪਏ ਆ। ਮੈਂ ਫਟਾਫਟ ਇਧਰੋਂ ਰੱਖ ਕੇ ਕੱਟਣਾ ਹੈ। ਮੈਂ ਕਿਹਾ ਫਟਾਫਟ ਕਰਦਾ, ਟਾਈਮ ਜ਼ਿਆਦਾ ਹੋ ਗਿਆ। ਮੇਰੀ ਸਬਜ਼ੀ ਇੱਦਾਂ ਹੀ ਪਈ ਹੈ। ਆ ਲਓ, ਇਹਦੇ ਵਿੱਚ ਪਾਤੇ ਆ। ਫਟਾਫਟ ਆਪਾਂ ਟਮਾਟਰ ਟਮਾਟਰ ਕੱਟਦੇ ਆ, ਦੇਖਦੇ ਆ ਟਮਾਟਰ ਪਏ ਆ ਫਰਿੱਜ 'ਚ। ਆ ਦੇਖੋ, ਆਹ ਆਲੂ, ਆਲੂ ਦੇਖੋ ਕਿੱਦਾਂ ਦਾ ਹੋ ਗਿਆ, ਫਟ ਗਿਆ ਆਲੂ, ਫਟ ਗਿਆ। ਚਲੋ ਕੋਈ ਨਾ। ਚਾਹ ਚੂਹ ਵੀ ਇੱਦਾਂ ਹੀ ਖਿਲਰੀ ਪਈ ਆ। ਅੱਜ ਲੇਟ ਹੋ ਗਈ ਨਾ ਮੈਂ ਸਬਜ਼ੀ ਬਣਾਉਣ 'ਚ, ਕਿਉਂਕਿ ਅੱਜ ਮੈਂ ਦੁਪਹਿਰੇ ਸੋ ਗਈ ਸੀ, ਮੈਨੂੰ ਇੰਨੀ ਨੀਂਦ ਆ ਰਹੀ ਸੀ। ਤੇ ਟਮਾਟਰ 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 ਦੇਖਦੇ ਹਾਂ ਆਪਾਂ ਕਿੱਥੇ ਪਏ ਆ।
ਟਮਾਟਰ ਦੇਖਦੇ ਆ। ਦੇਖੋ ਆ ਆ ਪਿਆ ਟਮਾਟਰ। ਸਬਜ਼ੀ ਦੇਖੋ ਫਰਿੱਜ 'ਚ ਕੋਈ ਹੈਗੀ ਆ? ਸਾਰਾ ਫਰਿੱਜ ਖਾਲੀ ਪਿਆ, ਦੁੱਧ ਦਾ ਪਤੀਲਾ, ਕੁਛ ਨਹੀਂ ਹੈਗਾ। ਆ ਦੇਖੋ, ਸਿਰਫ ਟਮਾਟਰ ਲੈ ਲੈਣੀ ਆ, ਟਮਾਟਰ ਔਰ ਮਿਰਚਾਂ ਪਈਆਂ, ਹੈ ਹੀ ਨਹੀਂ ਸਬਜ਼ੀ ਕੁਛ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਆਪਾਂ ਦੁਕਾਨ ਤੇ। ਆ ਦੇਖ, ਆ ਟਮਾਟਰ ਤੇ ਸਬਜ਼ੀ ਲੈ ਲਈ ਫਟਾਫਟ। ਸਾਰਾ ਖਾਲੀ ਪਿਆ ਫਰਿੱਜ ਦਾ, ਕੁਛ ਵੀ ਨਹੀਂ। ਆ ਪਾਣੀ ਦੀ ਬੋਤਲਾਂ ਪਈਆਂ, ਸਾਰਾ ਫਰਿੱਜ ਖਾਲੀ ਪਿਆ ਤਾਂ ਸਭ ਕੁਛ ਪਿਆ ਰਹਿੰਦਾ। ਆ ਦੇਖ, ਟਮਾਟਰ ਪਿਆਜ਼ ਇਹਦੇ ਵਿੱਚ ਰੱਖ ਦਿੰਦੇ ਆ, ਕੱਟਣਾ ਵਾ ਮੈਂ। ਮੈਂ ਕਿਹਾ ਫਟਾਫਟ ਕੱਟਦਾ। ਆ ਦੇਖੋ ਬੈਠੇ ਹੋਏ ਆ। ਥੋੜਾ ਜਿਹਾ ਪਾਣੀ ਪਾ ਲੈਂਦੇ ਆ ਵਿੱਚ, ਥੋੜਾ ਸਾਫ ਸੁਫ ਹੋ ਜਾਊ। ਆ ਦੇਖੋ ਕੁੱਕਰ ਕਿਹੋ ਜਿਹਾ ਪਿਆ, ਇਹਦਾ ਪਾਣੀ ਸਿੱਟਣ ਵਾਲਾ ਹੈ ਸਾਰਾ। ਆ ਸਿੱਟ ਕੇ ਫਿਰ ਇਹਦੇ ਵਿੱਚ ਤੜਕਾ ਲਾਊਂ ਧੋ ਧਾ ਕੇ। ਆ ਟੋਕਰੀ ਪਈ ਹੋਈ ਆ, ਇਹਦੇ ਵਿੱਚ ਰੱਖ ਦਿੰਦੇ ਆ ਪਾਣੀ। ਆਹ ਗੜਵੀ ਵਿੱਚ ਲੈ ਲੈਂਦੇ ਆ ਪਾਣੀ।
ਇੱਕ ਗਾਇਜ਼, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਕਰਨੀ ਸੀਗੀ। ਹਾਲਾਂਕਿ ਇਹ ਕਿ ਜੋਤੀ ਦਾ ਫੋਨ ਆ, ਵਲੌਗ ਮੈਂ ਬਣਾ ਰਿਹਾ, ਤੇ ਗੱਲ ਇਸ ਤਰ੍ਹਾਂ ਸੀਗੀ ਕਿ ਮੈਂ ਤੁਹਾਨੂੰ ਪੁੱਛਣਾ ਕਿ ਤੁਹਾਡੇ ਵਿੱਚੋਂ ਕੋਈ ਬਿੱਗ ਬੌਸ ਦੇਖਦਾ? ਜੇ ਦੇਖਦਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਲਾਂਕਿ ਜੋਤੀ ਨੂੰ ਬਹੁਤ ਜ਼ਿਆਦਾ ਪਸੰਦ ਆ big boss. Big boss O T T ਦਾ ਸਬਸਕ੍ਰਿਪਸ਼ਨ ਲਿੱਤਾ ਹੋਇਆ ਤੇ ਉਨੱਤੀ ਰੁਪਏ ਦਾ ਲਿੱਤਾ ਹੋਇਆ ਉਹ ਸਬਸਕ੍ਰਿਪਸ਼ਨ, ਤੇ ਉਹਦੇ ਵਿੱਚ ਇਹ ਹੈ ਕਿ ਜ਼ਿਆਦਾਤਰ ਇਹ ਦੇਖਦੀ ਹੈ ਸ਼ਿਵਾਨੀ ਕਰਕੇ ਵਲੌਗ, ਕਿ ਉਹ ਵਲੌਗ ਕਹਿ ਰਿਹਾ, ਸੌਰੀ, ਸ਼ਿਵਾਨੀ ਕਰਕੇ ਦੇਖਦੀ ਹੈ ਬਿੱਗ ਬੌਸ। ਹੁਣ ਸ਼ਿਵਾਨੀ ਨੂੰ ਕਰ ਰਹੇ ਨੇ ਟਰੋਲਿੰਗ ਉਹ, ਯਾਨੀ ਕਿ ਜਿਹੜਾ ਅਰਮਾਨ ਹੋ ਗਿਆ, ਪੌਲਮੀ ਹੋ ਗਈ ਤੇ ਅਦਰ ਹੋਰ ਵੀ ਜਿਹੜੇ ਰਣਵੀਰ ਹੋ ਗਏ ਜਾਂ ਇੱਕ ਸਨਾ ਹੋ ਗਈ, ਇੱਕ ਸਨਾ ਮਕਬੂਲ ਹੋ ਗਈ। ਸਨਾ ਮਕਬੂਲ ਉਹਦੇ ਨਾਲ ਆ, ਬਾਕੀ ਸਭ ਇਹ ਹੈ ਕਿ ਉਹਨੂੰ ਟਰੋਲਿੰਗ ਕਰਦੇ ਪਏ ਆ। ਪਰ ਇਹ ਕਿ ਸ਼ਿਵਾਨੀ ਇਹ ਹੈ ਕਿ ਜੋ ਉਹਦੇ ਮਨ ਦੇ ਵਿੱਚ ਆ, ਉਹੀ ਚੀਜ਼ ਉਹ ਸਾਹਮਣੇ ਆ। ਉਹਨੂੰ ਕਹਿੰਦੇ ਕਿ ਤੂੰ ਗਾਉਂ ਦੀ ਗਵਾਰ ਆ, ਤੂੰ ਇਹ। ਹੁਣ ਇਹ ਦੁਬਾਰਾ Eliminate ਹੋ ਗਈ ਆ। ਪਰ ਇਹ ਹੈ ਕਿ ਜੇ ਤੁਹਾਡੇ ਵਿੱਚੋਂ ਕੋਈ ਬਿੱਗ ਬੌਸ ਦੇਖਦਾ ਵਾ ਤੇ ਪਲੀਜ਼ ਸ਼ਿਵਾਨੀ ਨੂੰ ਵੋਟ ਜ਼ਰੂਰ ਕਰਿਓ, ਕਿਉਂਕਿ ਇੱਕ ਛੋਟੇ ਜਿਹੇ ਗਾਉਂ ਤੋਂ ਉੱਪਰੋਂ ਉੱਠ ਕੇ ਆਈ ਆ ਉਹ, ਤੇ ਜਿਵੇਂ ਮਰਜ਼ੀ ਆ, ਪਰ ਮਤਲਬ ਕਿ ਕੁੜੀ ਬਹੁਤ ਚੰਗੀ ਆ। ਤੇ ਅਸੀਂ ਵੀ ਉਹਦੇ ਵਲੌਗਸ ਦੇਖਦੇ ਹਾਂ ਸ਼ਿਵਾਨੀ ਦੇ, ਤੇ ਜੋਤੀ ਦਾ ਬਹੁਤ ਖੁਸ਼ ਹੋ ਕੇ ਦੇਖਦੀ ਆ ਵਲੌਗਸ ਸ਼ਿਵਾਨੀ ਦੇ। ਤੇ ਪਲੀਜ਼ ਸ਼ਿਵਾਨੀ ਨੂੰ ਵੋਟ ਜ਼ਰੂਰ ਕਰਿਓ। ਜੇ ਬਿੱਗ ਬੌਸ ਕੋਈ ਦੇਖਦਾ ਵਾ ਤੇ ਤੁਹਾਨੂੰ ਉਹਦੇ ਵਿੱਚੋਂ ਕਿਹੜਾ ਫੇਵਰਟ ਲੱਗਦਾ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਦੱਸਿਓ ਜ਼ਰੂਰ ਮੈਨੂੰ ਇਸ ਚੀਜ਼ ਬਾਰੇ, ਠੀਕ ਹੈ ਜੀ।
ਤੇ ਗਾਇਸ, ਮੇਰੇ ਹਸਬੰਡ ਨੇ ਤੁਹਾਨੂੰ ਦੱਸਿਆ ਹੋਣਾ ਕਿ ਉਹ ਮਤਲਬ ਕਿ ਬਿੱਗ ਬੌਸ ਬਾਰੇ, ਕਿਉਂਕਿ ਉਹ ਮੈਨੂੰ ਕੁੜੀ ਬਹੁਤ ਪਸੰਦ ਹੈ। ਤੇ ਪਲੀਜ਼ ਉਹ ਕੁੜੀ ਨੂੰ ਤੁਸੀਂ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਵੋਟ ਕਰੋ। ਮੈਂ ਤਾਂ ਚਾਹੁੰਦੀ ਉਹੀ ਜਿੱਤੇ ਬਿੱਗ ਬੌਸ, ਕਿਉਂਕਿ ਗਰੀਬ ਘਰ ਦੀ ਕੁੜੀ ਜਿੱਦਾਂ ਮੈਂ।
ਅਰਮਾਨ ਮਲਿਕ ਕਿਹੋ ਜਿਹਾ ਲੱਗਦਾ ਤੈਨੂੰ?
ਅਰਮਾਨ ਮਲਿਕ ਇੱਕ ਮਨ ਕੁੱਤੇ ਦਾ ਵੱਟਾ ਲੱਗਦਾ।
ਹੈ?
ਅਰਮਾਨ ਮਲਿਕ।
ਤੇ ਉਹ ਰਣਵੀਰ?
ਰਣਵੀਰ ਕੁੱਤੇ ਦਾ ਵੱਟਿਆ ਹੈ, ਹਾਂ।
ਪੌਲਮੀ, ਪੌਲਮੀ ਕੀ? ਹਾਂ, ਕੱਲ ਕੀ ਕਹਿੰਦੀ ਸੀ ਪੌਲਮੀ?
ਪੌਲਮੀ ਪੌਲਮੀ ਸ਼ਿਵਾਨੀ ਨੂੰ ਕਹਿੰਦੀ ਇਹਦੇ ਮੂੰਹ 'ਚ ਪੋਚਾ ਘੁਸੇੜਦਾ ਵਾ, ਆਪ ਦਾ ਮੂੰਹ ਭਾਵੇਂ ਪੋਚੇ ਵਰਗਾ ਹੋਵੇ, ਦੂਜੇ ਨੂੰ ਜ਼ਰੂਰ ਕਹਿਣਾ।
ਉਹਨੂੰ ਕਹਿੰਦੀ, ਉਹਦੇ ਕਹਿੰਦੀ ਉਹਦੇ ਮੂੰਹ ਦੇ ਵਿੱਚ ਨਾ ਪੋਚਾ ਘਸੇੜ ਦੇਵਾਂ ਕਿ ਜੇ ਮੇਰਾ ਬੱਸ ਚੱਲੇ ਤਾਂ ਪੌਲਮੀ ਦਾ।
ਹਾਂ।
ਤੇ ਸਨਾ ਮਕਬੂਲ ਠੀਕ ਆ, ਉਹਦੇ ਨਾਲ ਰਹਿੰਦੀ ਆ।
ਹਾਂ, ਉਹ ਠੀਕ ਹੈ।
ਤੇ ਜਿਹੜੀ ਇੱਕ ਉਹ ਜਿਹੜੀ ਦੂਸਰੀ ਸਨਾ ਵਾ?
ਹਾਂ, ਉਹ ਚਾਹੇ ਉਹ।
ਉਹ ਤਾਂ ਐਵੇਂ ਜਮੀ ਬੇਕਾਰ ਹੈ। ਉਹ ਇੱਧਰ ਵੀ ਪਲਟੀ ਖਾਂਦੀ, ਕਦੇ ਇੱਧਰ ਹੋ ਜਾਂਦੀ, ਕਦੇ ਉੱਧਰ ਹੋ ਜਾਂਦੀ।
ਤੇ ਕੋਈ ਜਿਹੜੀ ਦੋ ਉਹ ਇੱਕ ਦੋ ਬੀਵੀਆਂ ਕਾ ਇੱਕ ਘਰ ਵਾਲਾ ਉਹ ਗਏ।
ਉਹ ਤਾਂ ਉਹ ਤਾਂ ਮੈਨੂੰ ਬਹੁਤ ਬੁਰਾ ਲੱਗਦਾ, ਪਰ ਉਹਦੀ ਜਿਹੜੀ ਪਹਿਲੀ ਘਰ ਵਾਲੀ ਨਾ ਪਾਇਲ, ਉਹ ਫਿਰ ਵੀ ਠੀਕ ਆ। ਔਰ ਜਿਹੜੀ ਦੂਜੀ ਉਹ ਤਾਂ ਐਵੇਂ ਹੀ ਹੈ, ਮੈਨੂੰ ਨਹੀਂ ਪਸੰਦ ਉਹ।
ਹਾਂ, ਤੇ ਉਹ ਅਨਫੋਲੋ ਦੀ ਗੱਲ ਨਹੀਂ ਕਰਦੇ ਸੀ ਉਹ ਸ਼ਿਵਾਨੀ ਨੂੰ ਜਦ ਕਹਿੰਦੇ ਸੀਗੇ?
ਤੇ ਹਾਂ, ਉਹ ਉਹਨਾਂ ਨੇ ਕੋਈ ਆਈਡੀ ਊਈਡੀ ਤੋਂ ਅਨਫੋਲੋ ਕਰਤਾ ਹੋਣਾ ਸ਼ਿਵਾਨੀ ਨੂੰ।
ਸ਼ਿਵਾਨੀ ਨੂੰ ਕਹਿੰਦੇ ਉਹ ਅਰਮਾਨ ਮਲਿਕ ਕਹਿੰਦਾ ਕਹਿੰਦਾ ਮੇਰਾ ਮੈਨੇਜਰ ਕਹਿੰਦਾ ਕਿ ਜੇ ਕੋਈ ਬੰਦਾ ਕਾਬਿਲ ਨਹੀਂ ਹੁੰਦਾ ਨਾ, ਤੇ ਅਸੀਂ ਮੇਰਾ ਮੈਨੇਜਰ ਨਾ ਉਹਨੂੰ ਅਨਫੋਲੋ ਕਰ ਦਿੰਦਾ।
ਹਾਂ ਹਾਂ, ਬੜਾ ਉਹ ਸੋਹਣਾ, ਇਹਨੂੰ ਜਿਹੜਾ ਫੋਲੋ ਕਰੀਏ। ਹਾਂ, ਇਹੋ ਜਿਹੇ ਬੰਦਿਆਂ ਨੂੰ ਨਾ ਮੈਂ ਕੀ ਕਹਾਂ ਤਾਂ।
ਹਾਂ,
ਹਾਂ, ਮੈਂ ਤਾਂ ਬਿਲਕੁਲ ਪਸੰਦ ਨਹੀਂ ਜਿਹੜੇ ਕੁੜੀਆਂ ਨੂੰ ਮਤਲਬ ਕਹਿੰਦੇ ਆ ਕਿ ਉਹ ਪਤਾ ਕੀ ਕਹਿੰਦੇ, ਜ਼ਿਆਦਾ ਨਾਟਕ ਮਤ ਕਰ, ਜ਼ਿਆਦਾ ਇਹ ਮਤ ਕਰ, ਜ਼ਿਆਦਾ ਉਹ ਮਤ ਕਰ। ਯਾਰ, ਉਹ ਪਿੰਡ ਦੀ ਕੁੜੀ ਆ, ਉਹਨੂੰ ਥੋੜ੍ਹਾ ਜਿਹਾ, ਪਿੰਡ ਦੇ ਜਿਹੜੇ ਬੱਚੇ ਹੁੰਦੇ ਇਮੋਸ਼ਨਲ ਹੁੰਦੇ, ਉਹਨਾਂ ਨੂੰ ਇੰਨੀ ਦੁਨੀਆਦਾਰੀ ਦਾ ਨਹੀਂ ਪਤਾ ਹੁੰਦਾ। ਉਹਨਾਂ ਨੇ ਜੋ ਮੂੰਹ 'ਚ ਆਉਣਾ ਉਹਨਾਂ ਨੇ ਬੋਲ ਦੇਣਾ।
ਤੇ ਕੋ ਵੜਾ ਪਾਓ ਵਾਲੀ ਚੰਦਰਿਕਾ,
ਚੰਦਰਿਕਾ ਵੀ ਪਲਟੀ ਹੈ, ਕਦੇ ਇੱਧਰ ਹੋ ਜਾਂਦੀ,
ਉਹ ਮਿੰਟ 'ਚ ਪਲਟ ਜਾਂਦੀ ਹੈ, ਮਿੰਟ ਦੇ ਵਿੱਚ ਹੀ।
ਕਦੇ ਚੰਦਰਿਕਾ ਦਾ ਤਾਂ ਪਤਾ ਕੀ ਹੈ, ਕਦੇ ਇੱਧਰ ਤੇ ਕਦੇ ਉੱਧਰ। ਉਹ ਵੀ ਜਿੱਦਾਂ ਸ- ਸਨਾ ਸੁਲਤਾਨ ਹੈ, ਉੱਦਾਂ ਚੰਦਰਿਕਾ ਹੈ।
ਹਾਂ, ਇੱਕ ਉਸ ਘਰ ਦੇ ਵਿੱਚ ਬਸ ਇਹ ਹੈ ਕਿ ਸ਼ਿਵਾਨੀ ਨਾ, ਸ਼ਿਵਾਨੀ ਠੀਕ ਆ, ਪਰ ਉਹਨੂੰ ਟਰੋਲ ਕਰਦੇ ਆ ਸਾਰੇ, ਉਹਨੂੰ ਪੁੱਲ ਕਰਦੇ ਨੇ ਬਹੁਤ,
ਚੰਦਰਿਕਾ ਤਾਂ ਸਨਾ ਸੁਲਤਾਨ ਇੱਕ ਹੀ ਹੈ। ਬਹੁਤ ਜ਼ਿਆਦਾ, ਮਤਲਬ ਉਹਨੂੰ ਉਸ ਉਹਨੂੰ ਇਹ ਫੀਲ ਕਰਾਉਂਦਾ ਕਿ ਬਿੱਗ ਬੌਸ ਦੇ ਲਾਇਕ ਨਹੀਂ ਹੈ ਜਾਂ ਕੁਛ ਵੀ, ਪਰ ਮੈਨੂੰ ਲੱਗ ਹੂੰ
ਕਿ ਗਾਉਂ ਦੀ ਆ, ਗਵਾਰ ਆ, ਇਹ ਬਿੱਗ ਬੌਸ ਦੇ ਕਾਬਿਲ ਨਹੀਂ ਹੈਗੀ, ਇਹਨੂੰ ਬਿੱਗ ਬੌਸ 'ਚ ਆਉਣਾ ਨਹੀਂ ਚਾਹੀਦਾ ਸੀਗਾ, ਕਿ ਬਹੁਤ ਉਹਨੂੰ ਟਰੋਲਿੰਗ ਕਰਦੇ, ਬਹੁਤ ਗਲਤ ਬੋਲਦੇ ਨੇ।
ਪਰ ਮੈਨੂੰ ਤਾਂ ਉਹ ਕੁੜੀ ਬਹੁਤ ਪਸੰਦ ਹੈ, ਮਤਲਬ ਅੱਛੀ ਲੱਗਦੀ ਹੈ ਯਾਰ।
ਤੇ ਤੁਹਾਡੇ ਵਿੱਚੋਂ ਬਿੱਗ ਬੌਸ ਕਿਹੜਾ ਕਿਹੜਾ ਦੇਖਦਾ O T T platform ਦੇ ਉੱਪਰ, ਤੇ ਦੱਸਿਓ ਜ਼ਰੂਰ ਕਮੈਂਟ ਕਰਕੇ।
ਹੂੰ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜੋਤੀ, ਤੈਨੂੰ ਕੀ ਪਸੰਦ ਆ?
ਮੈਨੂੰ ਸ਼ਿਵਾਨੀ।
ਤੇ ਮੈਨੂੰ ਵੀ ਸ਼ਿਵਾਨੀ। ਜੇ ਤੁਹਾਨੂੰ ਕੋਈ ਹੋਰ ਪਸੰਦ ਆ ਤੇ ਉਹ ਵੀ ਦੱਸਿਓ, ਪਰ ਦੱਸਿਓ ਜ਼ਰੂਰ ਕਮੈਂਟ ਕਰਕੇ।
ਹਾਂ, ਮੈਂ ਤਾਂ ਵਹੀ ਪਸੰਦ ਹੈ। ਗਾਇਸ, ਹੁਣ ਦੇਖੋ ਟਮਾਟਰ ਪਿਆਜ਼ ਕੱਟ ਕੇ ਲੈ ਕੇ ਆਈ ਆ। ਆ ਦੇਖੋ ਆਲੂ ਪਏ ਆ, ਤੇ ਮੈਂ ਫਟਾਫਟ ਤੜਕਾ ਲਾਣਾ ਇਹਨਾਂ ਨੂੰ, ਥੋੜਾ ਕੁੱਕਰ ਸੁੱਕ ਜਾਵੇ। ਤੜਕਾ ਤੁੜਕਾ ਲਾ ਕੇ ਮੈਂ ਹਲੇ
ਅੱਜ ਕੀ ਬਣਾਇਆ? ਆਲੂ ਤੇ ਅੰਮ੍ਰਿਤਸਰ ਵੜੀ।
ਹਾਂ, ਆਲੂ ਤੇ ਅੰਬਰਸਰੀਆਂ ਬੜੀਆਂ ਬਣਾ ਰਹੇ ਹਾਂ, ਆਲੂ ਉਬਾਲ ਕੇ ਬਣਾ ਰਹੇ ਤਾਂ ਜਲਦੀ, ਮਤਲਬ ਇੱਕ ਸੀਟੀ 'ਚ ਹੀ ਪੱਕ ਜਾਏ, ਇੱਕ ਦੋ ਸੀਟੀਆਂ 'ਚ, ਕਿਉਂਕਿ ਫਿਰ ਉੱਦਾਂ ਨਾ ਮਤਲਬ ਕਿ ਬਣਾਈ ਜਾਓ ਜ਼ਿਆਦਾ ਟਾਈਮ ਲੱਗਦਾ।
ਇੱਕ ਦੂਸਰਾ ਇਹ ਕਿ ਬਾਰਿਸ਼ ਪੈ ਗਈ ਤੇ ਉਹ ਭਮੱਕੜ ਬੜੇ ਨਿਕਲਦੇ ਆ ਲਾਈਟ ਦੇ ਉੱਪਰ, ਕੀੜੇ ਜਿਹੇ ਬਹੁਤ ਆ ਜਾਂਦੇ ਆ।
ਹਾਂ, ਉਹ ਦੇਖੋ ਆ ਵੀ ਗਿਆ ਇੱਕ ਅੱਧਾ ਤਾਂ।
ਆਹ ਦੇਖੋ, ਇੱਥੇ ਆਇਆ।
ਹਾਂ, ਇਹ ਤੇ ਲਾਈਟ ਦੇ ਉੱਤੇ ਉੱਪਰ ਨੂੰ ਚੜਿਆ ਸੀ, ਦਿਖ ਨਹੀਂ ਰਿਹਾ ਹੋਣਾ ਮਤਲਬ ਉਧਰ ਲਾਈਟ 'ਚ ਦਿਖੂ ਕਿ ਮਤਲਬ ਕਿ ਬਹੁਤ ਜ਼ਿਆਦਾ ਕੀੜੇ ਜਿਹੇ ਹੁੰਦੇ ਨਾ, ਬਹੁਤ ਜ਼ਿਆਦਾ ਆ ਜਾਂਦੇ ਆ।
ਇੱਥੇ
ਤੇ ਮੈਂ ਫਟਾਫਟ ਤੜਕਾ ਤੁੜਕਾ ਲਾ ਦਿੰਦੀ, ਕੋਈ ਪਤਾ ਨਹੀਂ ਕੀੜਾ ਇੱਕ ਅੱਧਾ ਸਬਜ਼ੀ 'ਚ ਹੀ ਨਾਲ ਚਿਕਨ ਬਿਰਿਆਨੀ ਬਣ ਜਾਵੇ। ਤਾਂ ਮੈਂ ਤੜਕਾ ਤੜਕਾ ਲਾ ਦਿੰਦੀ ਹਾਂ ਫਟਾਫਟ। ਤੇ ਨਾ ਸਾਡੇ ਨਾ ਇੰਨੀ ਹੁਮਸ ਹੋ ਗਈ ਨਾ ਹੁਣ ਤਾਂ, ਬਹੁਤ ਜ਼ਿਆਦਾ ਹੁਮਸ ਜਿਹੀ ਹੋ ਗਈ ਨਾ ਗਰਮੀ ਦੀ ਜਿੱਦਾਂ।
ਹੁਮਸ ਨਹੀਂ, ਭੜਾਸ।
ਹਾਂ, ਭੜਾਸ ਜਿਹੀ ਹੋ ਗਈ ਹੈ ਬਹੁਤ ਜ਼ਿਆਦਾ, ਮਤਲਬ ਗਰਮੀ ਬਹੁਤ ਲੱਗਣ ਲੱਗੀ ਆ। ਤਾਂ ਫਿਰ ਉਸ ਤੋਂ ਬਾਅਦ ਮੇਰਾ ਨਾ, ਮੈਂ ਬਾਹਰ ਨਹੀਂ ਸੋ ਸਕਦੀ ਕੂਲਰ 'ਚ ਹੁਣ, ਕਿਉਂਕਿ ਮੇਰੇ ਪੈਰ ਠੰਡੇ ਹੋ ਜਾਂਦੇ ਆ, ਮੈਨੂੰ ਬਹੁਤ ਔਖਾ ਹੁੰਦਾ ਪੈਰਾਂ ਨਾਲ। ਤੇ ਨਾ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆ। ਤਾਂ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ।
ਤੇ Instagram।
ਤੇ ਮਤਲਬ Instagram ਤੋਂ ਤਾਂ ਤੁਸੀਂ ਫੋਲੋ ਹੀ ਨਹੀਂ ਕਰਦੇ। ਤੁਸੀਂ ਹਜ਼ਾਰ ਸਬਸਕ੍ਰਾਈਬ, ਹਜ਼ਾਰ ਤੋਂ ਜ਼ਿਆਦਾ ਨਾ ਆਪਣੇ ਸਬਸਕ੍ਰਾਈਬ, ਕਿਸੇ ਨੇ ਫੋਲੋ ਨਹੀਂ ਕੀਤਾ। ਤਾਂ ਪਲੀਜ਼ ਪੰਜ ਸੌ ਤਾਂ ਕਰਾਈ ਦਿਓ Instagram ਤੇ, ਜਲਦੀ ਜਲਦੀ ਕਰਦੇ ਆ ਕਰੋ, ਸਾਰੇ ਕਰਦੇ ਕਰੋ, ਸਾਨੂੰ ਵੀ ਇੰਨਾ ਮਤਲਬ ਹੋਊਗਾ। ਤੇ ਓਕੇ, ਬਾਏ।